ਆਪਾਂ ਵਿੱਦਿਆ ਨੂੰ ਕੀ ਕਰਨਾ ਵਾ?
ਅਫਸਰ ਬਣਾਉਣਾ।
ਅਫਸਰ ਬਣਾਉਣਾ ਵਿੱਦਿਆ ਨੂੰ?
ਹਾਂਜੀ।
Very good. ਕੀ ਬਣਾਉਣਾ ਅਫਸਰ?
DFC।
DFC ਬਣਾਉਣਾ ਮੇਰੀ ਧੀ ਨੇ ਆਪਣੇ ਧੀ ਨੂੰ ਗਾ। ਅਮਨ ਭੈਣ ਸਾਡੀ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ, ਪ੍ਰੋਬਲਮ ਚ ਆ ਗਈ ਸੀ, ਡਿਸਟਰਬ ਵੀ ਹੋ ਗਈ, ਉੱਪਰੋਂ ਦਿਮਾਗੀ ਫਿਟਸ ਪੈਣ ਲੱਗ ਗਏ, ਦੌਰੇ ਪੈਣ ਲੱਗ ਗਏ ਸੀ। ਕਿੰਨੇ ਦਿਨ ਹੋ ਗਏ ਇਹਨੂੰ ਹਸਪਤਾਲ ਦਾਖਲ ਔਰ ਬੜੀ ਮੁਸ਼ਕਲ ਦੇ ਨਾਲ ਇਹਨੂੰ ਹੁਣ ਦੌਰੇ ਪੈਣੋਂ ਹਟੇ ਆ। ਦੇਖੋ ਕਿਵੇਂ ਮੇਰਾ ਹੱਥ ਫੜ ਕੇ ਭੈਣ ਬੈਠੀ ਆ ਔਰ ਬਾਈ ਜੀ ਬਾਈ ਜੀ ਕਹਿ ਕੇ ਇੱਕ ਧੀ ਵਾਂਗ ਪਿਆਰ ਲੈਂਦੀ ਆ। ਪਰ ਇਹਦਾ ਜੇ ਕੋਈ ਆਪਣਾ ਵੀਡੀਓ ਦੇਖਦਾ, ਪਲੀਜ਼ ਮਿਲ ਕੇ ਜਾਓ, ਬਹੁਤ ਮਿਸ ਕਰਦੀ ਆ, ਯਾਦ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਮਨ ਕਹਿੰਦੀ ਬਾਈ ਜੀ ਮੈਂ ਠੀਕ ਹੋ ਗਈ ਹੁਣ। ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਅਮਨ ਭੈਣ ਹੁਣ ਠੀਕ ਹੋ ਗਈ ਆ।
ਹੁਣ
ਰੱਬ ਕੋਲੋਂ ਮੁੜ ਕੇ ਆਈ ਆ ਤੂੰ, ਇੰਨੀ ਬਿਮਾਰ ਹੋ ਗਈ ਸੀਗੀ ਕਮਲੀਏ ਜੀਏ।
ਬਾਈ ਜੀ, ਮੈਂ ਤਾਂ 2 ਮਿੰਟ ਖਲੋ ਜਾਓ।
ਹਾਂ, ਮੈਂ ਖੜਾ, ਤੇਰੇ ਕੋਲੇ ਹੀ ਖੜਾ 2 ਮਿੰਟ। ਤੇ ਜਿਵੇਂ ਤੁਸੀਂ ਜਾਣਦੇ ਹੋ, ਅਮਨ ਭੈਣ ਨੂੰ ਸਾਡੇ ਕੋਲੇ ਜਨਰਲ ਟੀਵੀ ਵਾਲੇ ਵੀਰ ਲੈ ਕੇ ਆਏ ਸੀਗੇ ਔਰ ਗੁਰੂ ਹਰਸਹਾਏ ਤੋਂ ਜਦੋਂ ਇਹ ਭੈਣ ਆਈ ਸੀ, ਨਾਲ ਇਹਦੀ ਨਿੱਕੀ ਜਿਹੀ ਬੱਚੀ ਸੀ, ਕੁਛ ਕੁ ਮਹੀਨਿਆਂ ਦੀ ਹੋਈ। ਤੇ ਅੱਜ ਵਿੱਦਿਆ ਭੱਜੀ ਫਿਰਦੀ ਆ, ਸਕੂਲੇ ਵੀ ਜਾਣ ਲੱਗ ਜਾਣਾ ਬਸ ਉਹਨੇ ਹੁਣ ਅਗਲੇ ਸਾਲ ਤੋਂ, ਅਗਲੇ ਸਾਲ ਤੋਂ ਕੀ ਆਹੀ ਕੁਛ ਮਹੀਨਿਆਂ ਤੋਂ, ਮਾਰਚ ਤੋਂ। ਪਰ ਅਮਨ ਭੈਣ ਸਾਡੀ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ, ਪ੍ਰੋਬਲਮ ਚ ਆ ਗਈ ਸੀ, ਡਿਸਟਰਬ ਵੀ ਹੋ ਗਈ, ਉੱਪਰੋਂ ਦਿਮਾਗੀ ਫਿਟਸ ਪੈਣ ਲੱਗ ਗਏ, ਦੌਰੇ ਪੈਣ ਲੱਗ ਗਏ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਭੈਣ। ਹੁਣ ਵਿੱਦਿਆ ਨਾਲ ਵੀ ਬਹੁਤ ਪ੍ਰੋਬਲਮ ਆਉਣ ਲੱਗ ਗਈ ਸੀ, ਉਹਨੂੰ ਵੀ ਮਾਰਦੀ ਸੀ, ਕੁੱਟਦੀ ਸੀ, ਨਾ ਉਹਨੂੰ ਦਿੰਦੀ ਸੀ ਕਿਸੇ ਨੂੰ ਕੋਲੇ, ਹੱਥ ਨਹੀਂ ਸੀ ਲਾਉਣ ਦਿੰਦੀ ਕਿਸੇ ਨੂੰ, ਸਾਰਾ ਦਿਨ ਆਪਦੀ ਛਾਤੀ ਨਾਲ ਲਾਈ ਰੱਖਦੀ ਸੀ, ਨਾਲ ਹੀ ਪਾਈ ਰੱਖਦੀ ਸੀ। ਬਹੁਤ ਔਖੀ ਵਿੱਦਿਆ ਤੋਂ ਵਾਪਸ ਲਈ। ਵਿੱਦਿਆ ਹਜੇ ਵੀ ਡਰੀ ਸਹਿਮੀ ਬੈਠੀ ਰਹਿੰਦੀ ਆ, ਜਿਵੇਂ ਤੁਸੀਂ ਦੇਖਦੇ ਹੋ, ਬਸ ਮੇਰੇ ਮੋਢੇ ਨਾਲ ਲੱਗ ਜਾਂਦੀ ਆ ਇੱਦਾਂ ਚੁੱਪਚਾਪ। ਜੇ ਉਹਨੂੰ ਜਿੰਨਾ ਬੁਲਾਉਂਦੇ ਆ ਬਹੁਤ ਘੱਟ ਬੋਲਦੀ ਆ, ਬਹੁਤ ਹਸਾਉਂਦੇ ਆ ਬਹੁਤ ਘੱਟ ਹੱਸਦੀ ਆ। ਤੇ ਸਾਡੀ ਰਿਕੁਐਸਟ ਆ ਅਮਨ ਭੈਣ ਦੇ ਜਿਹੜੇ ਕੋਈ ਰਿਸ਼ਤੇਦਾਰ ਨੇ ਉਹਨਾਂ ਨੂੰ, ਅਮਨ ਭੈਣ ਦੀ ਜ਼ਿੰਦਗੀ ਤੁਹਾਨੂੰ ਪਤਾ ਕਿੱਦਾਂ ਕਿਹੜੇ ਹਾਲਾਤਾਂ 'ਚ ਨਿਕਲੀ ਆ।
ਬਾਈ ਜੀ।
ਇਹ ਭੈਣ ਅੱਜ ਤੋਂ ਕੁਝ ਸਾਲ ਪਹਿਲਾਂ ਗੁਰੂ ਹਰਸਹਾਏ ਸਟੇਸ਼ਨ ਤੇ ਆ ਗਈ ਸੀ। ਜਦੋਂ ਸਟੇਸ਼ਨ ਤੇ ਆਈ, ਸਟੇਸ਼ਨ ਤੇ ਜਿਹੜੇ ਅਖਬਾਰ ਵੇਚਦੇ ਸੀ ਵੀਰ, ਉਹਨਾਂ ਨੇ ਇਹਨੂੰ ਰੋਟੀ ਪਾਣੀ ਦਿੱਤਾ, ਇਹਨੂੰ ਕੁਝ ਦਿਨ ਆਪਦੇ ਕੋਲੇ ਸੰਭਾਲਿਆ। ਫਿਰ ਉਹਨਾਂ ਦੇ ਵਿੱਚੋਂ ਹੀ ਇੱਕ ਵੀਰ ਸੀ ਸਟੇਸ਼ਨ ਤੇ ਜਿਹੜਾ ਅਖਬਾਰ ਵੇਚਦਾ ਸੀ, ਉਹਨੇ ਆਪਣੇ ਬੇਟੇ ਨਾਲ ਇਹਨੂੰ ਵਿਆਹਤਾ। ਉਹ ਜਿਹੜਾ ਬੇਟਾ ਸੀ ਉਹ ਨਸ਼ੇ ਵੀ ਕਰਦਾ ਸੀ ਤੇ ਸ਼ਨੀਵਾਰ ਵਾਲੇ ਦਿਨ ਸ਼ਨੀ ਮੰਗਦਾ ਸੀ, ਉਹ ਸ਼ਨੀ ਤੇਲ ਪਾ ਕੇ ਡੱਬੇ 'ਚ, ਤੇ ਇੱਕ ਹਫ਼ਤੇ 'ਚ ਇੱਕ ਦਿਨ ਉਹ ਮੰਗਦਾ ਸੀ, ਮਤਲਬ ਕਮਾਉਂਦਾ ਸੀ, ਬਾਕੀ ਦਿਨ ਉਹ ਬੈਠ ਕੇ ਖਾਂਦਾ ਸੀ। ਨਾ ਤਾਂ ਇਹਨੂੰ ਪ੍ਰੋਪਰ ਰੋਟੀ ਦੇ ਪਾਉਂਦਾ ਸੀ ਨਾ ਆਪ। ਉਸ ਤੋਂ ਬਾਅਦ ਸੱਸ ਸਹੁਰੇ ਨੇ ਵੀ ਇਹਨੂੰ ਅੱਡ ਕਰਤਾ। ਉਸ ਤੋਂ ਬਾਅਦ ਇਹਦੀ ਬੇਟੀ ਹੋ ਗਈ ਵਿੱਦਿਆ। ਫਿਰ ਇਹ ਆਪਣੀ ਬੇਟੀ ਨੂੰ ਲੈ ਕੇ ਕਿਵੇਂ ਨਾ ਕਿਵੇਂ ਆਪਣੇ ਦਿਨ ਕੱਢੀ ਜਾਂਦੀ ਸੀ। ਚਲੋ ਮਾੜਾ ਸੀ ਚੰਗਾ ਸੀ, ਉਹਦੇ ਸਿਰ ਤੇ ਹੱਥ ਸੀ ਉਹਦਾ, ਕਿਰਾਏ ਤੇ ਲੈ ਕੇ ਘਰ ਕਮਰਾ ਤਿੰਨੋਂ ਜਾਣੇ ਰਹੀ ਜਾਂਦੇ ਸੀ। ਤੇ ਉਹਨੂੰ ਕਾਲਾ ਪੀਲੀਆ ਵੀ ਸੀਗਾ ਤੇ ਉਹਦੀ ਡੈਥ ਹੋ ਗਈ। ਤੇ ਭੈਣ ਦੱਸਦੀ ਆ ਵੀ ਜਦੋਂ ਉਹਦੀ ਡੈਥ ਹੋਈ ਹੈ, ਘਰ 'ਚ ਖਾਣ ਨੂੰ ਵੀ ਸਾਡੇ ਕੁਛ ਨਹੀਂ ਸੀ, ਕਈ ਦਿਨਾਂ ਤੋਂ ਭੁੱਖੇ ਸੀ ਉਹ ਵੀ, ਸਾਡੇ ਕੋਲ ਵੀ ਕੁਛ ਹੈ ਨਹੀਂ ਸੀ। ਉਹਦੀ ਡੈਥ ਤੋਂ ਬਾਅਦ ਮੈਂ ਸਹੁਰੇ ਗਈ, ਸਹੁਰੇ ਨੂੰ ਕਿਹਾ, ਸੰਸਕਾਰ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਉਹ ਕਹਿੰਦੇ ਤੂੰ ਮਨਹੂਸ ਆ, ਤੂੰ ਸਾਡੇ ਘਰੋਂ ਚਲੀ ਜਾ, ਵੀ ਸਾਡਾ ਪੁੱਤ ਖਾ ਗਈ। ਜਿਵੇਂ ਸਟੇਸ਼ਨ ਤੇ ਆਈ ਸੀ ਲਵਾਰਸ ਹੋ ਕੇ, ਉਦੋਂ ਇਕੱਲੀ ਸੀ। ਉਦੋਂ ਬਾਅਦ ਫੇਰ ਦੁਬਾਰਾ ਉਹਨਾਂ ਗਲੀਆਂ 'ਚ, ਉਹਨਾਂ ਸਟੇਸ਼ਨਾਂ ਦੇ ਉੱਪਰ ਮੋਢੇ ਤੇ ਇੱਕ ਨਿੱਕੀ ਜਿਹੀ ਬੱਚੀ ਨੂੰ ਲੈ ਕੇ ਘੁੰਮਦੀ ਅਮਨ ਫੇਰ ਲਵਾਰਸ ਹੋ ਗਈ। ਫਿਰ ਧੰਨਵਾਦ ਆ ਜਨਰਲ ਟੀਵੀ ਵਾਲੇ ਵੀਰ ਉਹਨਾਂ ਦਾ, ਭੈਣ ਦਾ, ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ, ਫਿਰ ਇੱਥੇ ਤੱਕ ਛੱਡ ਕੇ ਵੀ ਗਏ ਆ ਕੇ। ਪੂਰੀ ਠੰਡ ਦੇ ਵਿੱਚ ਇਹ ਭੈਣ ਉੱਥੇ ਆਪਣੀ ਨਿੱਕੀ ਜਿਹੀ ਬੱਚੀ ਨੂੰ ਲਈ ਸੜਕਾਂ ਤੇ ਘੁੰਮਦੀ ਸੀ। ਹੁਣ ਪਿਛਲੇ 2 ਸਾਲਾਂ ਤੋਂ ਅਮਨ ਭੈਣ ਤੇ ਵਿੱਦਿਆ ਸਾਡੇ ਕੋਲੇ ਨੇ, ਪਰ ਇਹਨਾਂ ਦਾ ਕੋਈ ਵੀ ਰਿਸ਼ਤੇਦਾਰ, ਕੋਈ ਵੀ ਰਿਲੇਟਿਵ, ਕੋਈ ਵੀ ਸਾਨੂੰ ਮਿਲਣ ਲਈ ਅੱਗੇ ਨਹੀਂ ਆਇਆ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਅਮਨ ਭੈਣ ਦੇ ਦੱਸਦੇ ਆ ਮਾਂ-ਬਾਪ ਵੀ ਹੈਗੇ ਆ, ਉਹਨਾਂ ਦਾ ਤਲਾਕ ਹੋ ਗਿਆ ਸੀ, ਉਹਨਾਂ ਨੇ ਅੱਡ ਅੱਡ ਵਿਆਹ ਕਰਾ ਲਿਆ। ਉਹਨਾਂ ਨੂੰ ਵੀ ਫੋਨ ਕੀਤੇ, ਪਰ ਉਹਨਾਂ ਨੇ ਸਾਡੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕੀਤੀ। ਦਾਦਾ ਦਾਦੀ ਵੀ ਦੱਸਦੇ ਆ ਇਹਦੇ ਹੈਗੇ ਆ, ਪਰ ਸਾਡੇ ਨਾਲ ਕੋਈ ਸੰਪਰਕ ਨਹੀਂ ਕਰ ਰਿਹਾ। ਸਾਡੀ ਬੇਨਤੀ ਹੈ ਭੈਣੋ ਭਰਾਵੋ,
ਬਾਈ ਜੀ।
ਹਾਂਜੀ, ਸਾਡੀ ਜ਼ਿੰਦਗੀ ਦੇ ਵਿੱਚ ਬੜੀ ਵਾਰੀ ਦੁੱਖ ਸੁੱਖ ਆਉਂਦੇ ਆ, ਸਾਡੇ ਨਾਲ ਸਾਡੇ ਆਪਣੇ ਖੜੇ ਹੁੰਦੇ ਆ ਤਾਂ ਉਹ ਦੁੱਖ ਸੁੱਖ ਕੱਟਣੇ ਸਹਿਣੇ ਸੌਖੇ ਹੋ ਜਾਂਦੇ ਆ। ਅਸੀਂ ਵੈਸੇ ਤਾਂ ਅਮਨ ਭੈਣ ਦੇ ਆਪਣੇ ਬਣ ਕੇ ਇਹਦੇ ਨਾਲ ਖੜੇ ਆ। ਦੇਖੋ ਕਿਵੇਂ ਮੇਰਾ ਹੱਥ ਫੜ ਕੇ ਭੈਣ ਬੈਠੀ ਆ ਔਰ ਬਾਈ ਜੀ ਬਾਈ ਜੀ ਕਹਿ ਕੇ ਇੱਕ ਧੀ ਵਾਂਗ ਪਿਆਰ ਲੈਂਦੀ ਆ। ਪਰ ਇਹਦਾ ਜੇ ਕੋਈ ਆਪਣਾ ਵੀਡੀਓ ਦੇਖਦਾ, ਪਲੀਜ਼ ਮਿਲ ਕੇ ਜਾਓ। ਬਹੁਤ ਮਿਸ ਕਰਦੀ ਆ, ਯਾਦ ਕਰਦੀ ਆ। ਗੁਰੂ ਹਰਸਹਾਏ ਮੈਂ ਗੱਲ ਕਰਨੀ ਆ, ਰੋਣ ਲੱਗ ਜਾਂਦੀ ਆ। ਫਿਰ ਅਸੀਂ ਇਹਦੀ ਗੱਲ ਕਰਾ ਦਿੰਦੇ ਆ ਆਪਣੇ ਕਿਸੇ ਤਰੀਕੇ ਸੇਵਾਦਾਰ ਨਾਲ। ਚਲੋ ਇਹਦਾ ਮਨ ਠੰਡਾ ਹੋ ਜਾਂਦਾ ਗੱਲ ਕਰਕੇ, ਵੀ ਇਹਨੂੰ ਐ ਆ ਵੀ ਮੈਨੂੰ ਵੀ ਕੋਈ ਮਿਲਣ ਆਵੇ। ਜਦੋਂ ਕਿਸੇ ਦੂਜੀ ਮਾਂ ਨੂੰ, ਭੈਣ ਨੂੰ ਕੋਈ ਮਿਲਣ ਆਉਂਦਾ, ਫਿਰ ਇਹ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਹੈ ਵੀ ਮੈਨੂੰ ਕਿਉਂ ਨਹੀਂ ਕੋਈ ਮਿਲਣ ਆਉਂਦਾ।
ਇਸ ਕਰਕੇ ਸਾਡੀ ਅਮਨ ਭੈਣ ਵਾਸਤੇ ਜ਼ਰੂਰ ਅਰਦਾਸ ਕਰਿਓ।
ਬਾਈ ਜੀ, ਬਾਈ ਜੀ,
ਹਾਂਜੀ ਭੈਣ, ਹਾਂਜੀ ਹਾਂਜੀ, ਬੋਲੋ ਬੋਲੋ ਅਮਨ।
ਕਾਗਾ ਖਾਏ ਸਗਣਾ।
ਹੈਂ?
ਆਖੇ ਸਗਣਾ।
ਹੱਥ ਨਹੀਂ ਛੱਡਣਾ? ਨਾ ਛੱਡੀ, ਕੋਈ ਨਾ, ਨਾ ਛੱਡੀ।
ਹਾਂ।
ਆਪਾਂ ਵਿੱਦਿਆ ਨੂੰ ਕੀ ਕਰਨਾ ਵਾ?
ਅਫਸਰ ਬਣਾਉਣਾ।
ਅਫਸਰ ਬਣਾਉਣਾ ਵਿੱਦਿਆ ਨੂੰ?
ਹਾਂਜੀ।
Very good. ਕੀ ਬਣਾਉਣਾ ਅਫਸਰ?
DFC।
DFC ਬਣਾਉਣਾ ਮੇਰੀ ਧੀ ਨੇ ਆਪਣੇ ਧੀ ਨੂੰ ਗਾ, ਸਾਡੀ ਵਿੱਦੋ ਨੂੰ। ਸਾਡੀ ਵਿੱਦੋ ਨੇ ਪੜ੍ਹ ਲਿਖ ਕੇ ਅਫਸਰ ਬਣਨਾ। ਪਰ ਅਮਨ, ਵਿੱਦਿਆ ਅਫਸਰ ਤਾਂ ਹੀ ਬਣੂਗੀ, ਤੂੰ ਉਹਨੂੰ ਮਾਰਿਆ ਨਾ ਕਰ। ਉਹ ਡਰੀ ਸਹਿਮੀ ਰਹਿੰਦੀ ਆ, ਫਿਰ ਉਹਦਾ ਦਿਮਾਗ ਕੰਮ ਕਰਨੋਂ ਹਟ ਜੂ, ਫਿਰ ਉਹ ਤੋਂ ਪੜ੍ਹ ਹੀ ਨਹੀਂ ਹੋਣਾ।
ਠੀਕ ਹੈ ਬਾਈ ਜੀ। ਠੀਕ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਜਿੰਨਾ ਬਚਪਨ ਦੇ ਵਿੱਚ ਬੱਚੇ ਨੂੰ ਆਪਾਂ ਘੂਰਦੇ ਆ, ਫਿਰ ਜਦੋਂ ਉਹ ਵੱਡਾ ਹੁੰਦਾ ਉਨਾ ਹੀ ਉਹਦੇ ਅੰਦਰ ਗੁੱਸਾ ਭਰ ਜਾਂਦਾ, ਉਨੀ ਜ਼ਿਆਦਾ ਉਹਨੂੰ ਖਿੱਚ ਚੜ੍ਹਨ ਲੱਗ ਜਾਂਦੀ ਹੈ, ਫਿਰ ਉਹ ਤੋਂ ਪੜ੍ਹ ਨਹੀਂ ਹੁੰਦਾ ਬੱਚੇ ਤੋਂ।
ਠੀਕ ਹੈ ਬਾਈ ਜੀ।
ਇਸ ਕਰਕੇ ਉਹਨੂੰ ਹੁਣ ਬਿਲਕੁਲ ਨਹੀਂ ਘੂਰਨਾ, ਦੂਜੇ ਬੱਚਿਆਂ ਨਾਲ ਖੇਡਣ ਦਿਆ ਕਰ, ਉਹਨੂੰ ਪੜ੍ਹਨ ਜਾਣ ਦਿਆ ਕਰ, ਸਕੂਲੇ ਭੇਜਿਆ ਕਰ।
ਠੀਕ ਹੈ ਬਾਈ ਜੀ।
ਉੱਥੇ ਬਾਹਰ ਜਿੱਥੇ ਗੁਰਸਿਮਰਨ ਜਾਂਦੀ ਹੈ ਨਾ, ਉੱਥੇ ਅਮਨ ਵਿੱਦਿਆ ਵੀ ਜਾਇਆ ਕਰੂਗੀ ਆਪਣੀ, ਠੀਕ ਆ?
ਠੀਕ ਹੈ ਬਾਈ ਜੀ। ਹਾਂ।
ਤਾਂ ਹੀ ਅਫਸਰ ਬਣੂਗੀ ਉਹ, ਜੇ ਸਕੂਲੇ ਜਾਊਗੀ ਤਾਂ, ਹਨਾ?
ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ।
ਹਾਂ, ਮੇਰੀ ਧੀ ਹੁਣ ਹਾਂ, ਨਾ ਛੱਡੀ ਪੁੱਤ, ਨਾ ਛੱਡੀ।
ਬਾਈ ਜੀ, ਕਾਗਾ ਖਾਏ ਸਗਣਾ।
ਮੈਂ ਆਪਦੀ ਭੈਣ ਤੋਂ ਹੱਥ ਛਡਾਉਣਾ ਹੀ ਨਹੀਂ ਆਪਦਾ, ਮੈਂ ਤਾਂ ਆਪਦੀ ਭੈਣ ਦੇ ਕੋਲ ਹੀ ਖੜ ਜਾਣਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਬਾਬਾ ਜੀ ਮਿਹਰ ਕਰਿਓ, ਮੇਰੀ ਭੈਣ ਨੂੰ ਜਲਦੀ ਜਲਦੀ ਠੀਕ ਕਰ ਦਿਓ, ਫਿਰ ਇਹ ਵਿੱਦਿਆ ਨੂੰ ਪੜ੍ਹਾ ਕੇ ਅਫਸਰ ਬਣਾਵੇ। ਸਾਡੀ ਵਿੱਦਿਆ ਅਫਸਰ ਬਣ ਕੇ ਆਪਣੀ ਮੰਮੀ ਦੀ ਸੇਵਾ ਕਰੇ। ਸਾਰੇ ਉੱਥੇ ਗੁਰੂ ਸਾਹਿਬ ਹਰਸਹਾਏ ਵਾਲੇ ਦੇਖਣ ਵੀ ਇਹ ਅਮਨ ਦੀ ਕੁੜੀ ਜਾਂਦੀ ਆ, ਵੀ ਇਹ ਅਮਨ ਦੀ ਕੁੜੀ ਅਫਸਰ ਬਣ ਗਈ। ਸਾਰੇ ਸਲੂਟ ਮਾਰਨਗੇ। ਗੱਡੀ ਦੇ ਵਿੱਚ ਜਾਂਦੀ ਆ ਵਿੱਦਿਆ ਬੈਠੀ, ਨਾਲ ਪੁਲਿਸ ਵਾਲੇ ਉਹਦੇ ਗਨਮੈਨ ਆ, ਤੇ ਨਾਲ ਅਮਨ ਬੈਠੀ ਆ ਗੱਡੀ 'ਚ। ਤੇ ਵਿੱਦਿਆ ਸਾਰੇ ਜਾਣੇ ਕਹਿ ਰਹੇ ਆ ਇਹ ਵਿੱਦਿਆ ਵਾ, ਇਹ ਅਫਸਰ ਬਣ ਗਈ, DSP ਬਣ ਗਈ ਹੁਣ ਇਹ ਅਮਨ ਦੀ ਕੁੜੀ ਆ, ਅਮਨ ਦੀ, ਸਾਰੇ ਐਂ ਕਹਿਣਗੇ, ਹੈਨਾ?
ਹਾਂਜੀ ਬਾਈ ਜੀ। ਬਾਈ ਜੀ, ਆਖੇ ਸਗਣਾ।
ਨਾ ਸੱਗੀ, ਨਾ ਸੱਦੀ ਹੱਥ ਮੇਰਾ। ਭੈਣ ਦੇ ਹੱਥਾਂ ਦੇ ਉੱਤੇ ਗਲੂਕੋਸ਼ ਲੱਗਿਆ ਕਰਕੇ ਹੱਥ ਸੁੱਜੇ ਪਏ ਆ ਕਿੱਡੇ ਕਿੱਡੇ, ਕਿਉਂਕਿ ਕਿੰਨੇ ਦਿਨ ਹੋ ਗਏ ਇਹਨੂੰ ਹਸਪਤਾਲ ਦਾਖਲ, ਔਰ ਬੜੀ ਮੁਸ਼ਕਿਲ ਦੇ ਨਾਲ ਇਹਨੂੰ ਹੁਣ ਦੌਰੇ ਪੈਣੋਂ ਹਟੇ ਆ। ਧੰਨਵਾਦ ਆ ਡਾਕਟਰ ਸੇਠੀ ਦਾ, ਸਾਡੇ ਜਿਹੜੇ ਆਸ਼ੀਸ਼ ਸੇਠੀ ਜੀ ਨੇ, ਸਾਈਕੈਟ੍ਰਿਕ ਨੇ, ਡਾਕਟਰ ਤੁਸ਼ਾਰ ਅਗਰਵਾਲ ਜੀ ਦਾ, ਜਿਨ੍ਹਾਂ ਨੇ ਸਾਡੀ ਭੈਣ ਨੂੰ ਠੀਕ ਕੀਤਾ ਵਾ।
ਤੇ waheguru ਕਿਰਪਾ ਕਰਨ। ਪਹਿਲੇ ਦਿਨ ਤਾਂ ਜਿੱਦਣ ਜ਼ਿਆਦਾ ਬਿਮਾਰ ਹੋਈ ਆ, ਮੈਂ ਡਰ ਵੀ ਗਿਆ ਸੀ। ਮੈਂ ਕਿਹਾ ਵੀ ਆਪਾਂ ਇਹਨੂੰ ਕਿਤੇ DMC ਜਾਂ CMC ਭੇਜ ਦਿੰਦੇ ਆ, ਪਰ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ, ਆਪਾਂ ਇੱਥੇ ਹੀ ਕਰਾਂਗੇ ਕੰਟਰੋਲ, ਫਿਕਰ ਨਾ ਕਰੋ। ਤੇ ਅੱਜ ਸਾਡੀ ਅਮਨ ਬਹੁਤ ਠੀਕ ਆ ਭੈਣ ਸਾਡੀ। ਬਸ ਅਰਦਾਸ ਕਰਿਓ ਅਮਨ ਭੈਣ ਦੇ ਸੁਪਨੇ ਪੂਰੇ ਹੋਣ, ਇਹ ਆਪਣੀ ਬੱਚੀ ਨੂੰ ਪੜ੍ਹਾ ਕੇ ਲਿਖਾ ਕੇ ਉਹਨੂੰ ਚੰਗੀ ਵਧੀਆ ਇੱਕ ਇਨਸਾਨ ਬਣਾ ਸਕੇ ਬਸ। ਤੇ ਵਿੱਦਿਆ ਸਾਡੀ ਪੜ੍ਹ ਲਿਖ ਕੇ ਚੰਗੀ ਅਫਸਰ ਬਣੇ, ਆਪਣੀ ਮਾਂ ਦੇ ਸਾਰੇ ਸੁਪਨੇ ਪੂਰੇ ਕਰੇ। Waheguru ਜੀ ਕਾ ਖਾਲਸਾ, waheguru ਜੀ।
ਮੈਂ ਜੀ ਆਖੇ ਸੱਜਣਾ।
ਨਾ ਛੱਡੀ, ਨਾ ਛੱਡੀ, ਨਾ ਛੱਡੀ।